ਪਾਪ ਪਾਪ ਨਹੀਂ ਦਿਖਾਈ ਦੇ ਰਿਹਾ, ਗੁਨਾਹ ਗੁਨਾਹ ਨਹੀਂ ਦਿਖਾਈ ਦੇ ਰਿਹਾ, ਕਤਲ ਕਤਲ ਨਹੀਂ ਦਿਖਾਈ ਦੇ ਰਿਹਾ, ਚੋਰੀ ਚੋਰੀ ਨਹੀਂ ਦਿਖਾਈ ਦੇ ਰਹੀ, ਮੂਰਖਤਾ ਮੂਰਖਤਾ ਨਹੀਂ ਦਿਖਾਈ ਦੇ ਰਹੀ। ਕਿਉਂ? ਅੰਧੇ, ਜਨਮ ਤੋਂ ਅੰਧੇ। ਕਥਾ ਸੁਣਦੇ ਸੁਣਦੇ, ਕੀਰਤਨ ਸੁਣਦੇ ਸੁਣਦੇ, ਬਾਣੀ ਦਾ ਪਾਠ ਜਪਦੇ ਜਪਦੇ ਪਹਿਲੇ ਪਰਮਾਤਮਾ ਨਹੀਂ ਦਿਖਾਈ ਦਿੰਦਾ, ਚਾਨਣਾ ਨਹੀਂ ਦਿਖਾਈ ਦਿੰਦਾ, ਅੰਧੇਰਾ ਦਿਖਾਈ ਦਿੰਦਾ, ਆਪਣੀ ਮੂਰਖਤਾ ਦਿਖਾਈ ਦਿੰਦੀ, ਗੁਨਾਹ ਦਿਖਾਈ ਦਿੰਦਾ। ਔਰ ਇਹ ਚੰਗਾ ਸ਼ਗਨ ਹੈ, ਚੰਗੀ ਗੱਲ ਹੈ। ਹਜ਼ਾਰਾਂ ਅਭਿਆਸੀਆਂ ਨੇ ਮੈਨੂੰ ਆਖਿਆ, ਗਿਆਨੀ ਜੀ ਅੱਗੇ ਪਿੱਛੇ ਤੇ ਅਸੀਂ ਚੰਗੇ ਹੁੰਦੇ ਹਾਂ, ਹੱਥ ਵਿੱਚ ਗੁਟਕਾ ਪਕੜ ਲੈਂਦੇ ਹਾਂ, ਪਾਠ ਕਰਦੇ ਹਾਂ, ਪਤਾ ਨਹੀਂ ਕਿੱਥੋਂ ਮਾੜੇ ਖਿਆਲ ਆ ਜਾਂਦੇ, ਬੜਾ ਮਨ ਦੁਖੀ ਹੁੰਦਾ ਹੈ, ਇਹ ਕੀ ਅੰਦਰ ਚੱਲਣ ਲੱਗ ਪਿਆ। ਇੱਕ ਚੰਗੇ ਹੀ ਸਤਸੰਗੀ ਨੇ ਐਤਕੀਂ ਪਟਨਾ ਸਾਹਿਬ ਮੈਨੂੰ ਰੋਂਦੇ ਹੋਇਆਂ ਕਿਹਾ, ਪੋਸੋ ਦੀ ਸਤਵੀਂ ਤੇ ਦਾਸ ਜਾਂਦਾ ਹੁੰਦਾ ਹੈ, ਹੁਣ ਵੀ ਦਾਸ ਨੇ ਕੱਲ ਪਟਨਾ ਸਾਹਿਬ ਜਾਣਾ ਹੈ। ਇੱਕ ਮਹਾਂਪੁਰਸ਼ਾਂ ਦੀ ਬਰਸੀ ਜੋ 50-60 ਸਾਲ ਤੋਂ ਮਨਾਈ ਜਾ ਰਹੀ ਹੈ, ਦਾਸ 30-35 ਸਾਲਾਂ ਤੋਂ ਜਾਂਦਾ ਹੈ। ਉਸ ਸਿੰਘ ਨੇ ਜਦ ਮੈਨੂੰ ਕਿਹਾ, ਗਿਆਨੀ ਜੀ, ਰੋਂਦੇ ਹੋਇਆਂ ਕਿਹਾ, ਕਹਿੰਦੇ ਵਾਹਿਗੁਰੂ ਵਾਹਿਗੁਰੂ ਜਪਦੇ ਆ, ਵਾਹਿਗੁਰੂ ਤੇ ਚੇਤੇ ਆਉਂਦਾ ਨਹੀਂ, ਗੁਨਾਹ ਹੀ ਆਉਂਦਾ, ਪਾਪ ਆਉਂਦਾ, ਬੜੀ ਪੀੜ ਆਉਂਦੀ ਹੈ, ਇਹ ਪਾਪ ਕਿਉਂ ਹੋਏ, ਕੀਤੇ ਨੇ, ਯਾਦ ਆਉਂਦੇ। ਮੈਂ ਕਿਹਾ ਅੰਧੇਰਾ ਦਿਖਾਈ ਦੇਣ ਲੱਗ ਪਿਆ, ਤੁਸੀਂ ਗਿਆਨੀ ਹੋ, ਤੁਸੀਂ ਸੁਜਾਖੇ ਹੋ। ਪਾਪੀ ਨੂੰ ਪਾਪ ਨਹੀਂ ਦਿਖਾਈ ਦਿੰਦੇ, ਪਾਪ ਬੁਰਾ ਪਾਪੀ ਕੋ ਪਿਆਰਾ। ਮਹਾਰਾਜ ਕਹਿੰਦੇ ਨੇ ਤੇ ਬੜਾ ਪਿਆਰਾ ਲੱਗਦਾ, ਚੰਗਾ ਲੱਗਦਾ। ਪਾਪ ਬੋਝ ਨਹੀਂ ਪ੍ਰਤੀਤ ਹੁੰਦਾ। ਮਹਾਰਾਜ ਦੇ ਵਾਕ, ਪਾਪ ਬੁਰਾ ਪਾਪੀ ਕੋ ਪਿਆਰਾ, ਉਹਨੂੰ ਤੇ ਪਿਆਰਾ ਲੱਗਦਾ। ਬੇਈਮਾਨੀ ਕੀਤੀ ਚੰਗੀ ਲੱਗਦੀ, ਚੋਰੀ ਦੀ ਸਫਲਤਾ ਮਿਲ ਗਈ ਹੈ, ਨੱਚਦਾ। ਜੇਬ ਕੱਟ ਲਈ ਹੈ ਕਿਸੇ ਦੀ, ਖੁਸ਼ ਹੁੰਦਾ। ਕਿਸੇ ਨੂੰ ਧੋਖਾ ਦਿੱਤਾ ਹੈ, ਪ੍ਰਸੰਨ ਹੁੰਦਾ ਹੈ, ਪ੍ਰਸੰਨ ਹੁੰਦਾ ਹੈ। ਦੇਖੇ ਨੇ ਐਸੇ ਜੋ ਚੋਰੀ ਕਰਕੇ ਪ੍ਰਸੰਨ ਹੁੰਦਾ ਹੈ, ਜੋ ਕਤਲ ਕਰਕੇ ਖੁਸ਼ ਹੁੰਦਾ ਹੈ, ਜੋ ਡਾਕਾ ਮਾਰ ਕੇ ਖੁਸ਼ ਹੁੰਦਾ ਹੈ, ਜੋ ਧੋਖਾ ਦੇ ਕੇ ਖੁਸ਼ ਹੁੰਦਾ ਹੈ, ਜੋ ਬੇਈਮਾਨੀ ਕਰਕੇ ਖੁਸ਼ ਹੁੰਦਾ ਹੈ, ਅਜੇ ਤੇ ਇਸ ਨੂੰ ਅੰਧੇਰਾ ਹੀ ਨਹੀਂ ਦਿਖਾਈ ਦਿੰਦਾ ਪਿਆ, ਅੰਦਰ ਅੰਧੇਰਾ ਨਹੀਂ ਦਿਖਾਈ ਦੇ ਰਿਹਾ। ਤੇ ਜਿਸ ਨੂੰ ਅੰਧੇਰਾ ਨਹੀਂ ਦਿਖਾਈ ਦਿੰਦਾ, ਉਹਨੂੰ ਰੋਸ਼ਨੀ ਕਿੱਥੋਂ ਦਿਖਾਈ ਦੇਗੀ? ਇਹ ਖਿਆਲ ਮੈਨੂੰ ਉਦੋਂ ਮਿਲਿਆ ਸੀ ਰਾਏਪੁਰ, ਜਦ ਗਿਆਨੀ ਭਗਵਾਨ ਸਿੰਘ ਨੇ ਆਖਿਆ, ਮਸਕੀਨ ਜੀ ਮੈਨੂੰ ਅੰਧੇਰੇ ਦਾ ਕੋਈ ਗਿਆਨ ਨਹੀਂ, ਅੰਧੇਰਾ ਕੀ ਹੁੰਦਾ ਹੈ ਮੈਨੂੰ ਕੁਝ ਵੀ ਪਤਾ ਨਹੀਂ।
ਮੈਂ 5-7 ਮਿੰਟ ਸੋਚਦਾ ਰਿਹਾ ਸੀ ਉੱਥੇ ਬੈਠ ਕੇ, ਭਾਈ ਸਾਹਿਬ ਕਹਿ ਕੀ ਰਹੇ ਨੇ ਕਿ ਅੰਧੇਰੇ ਦਾ ਕੋਈ ਗਿਆਨ ਨਹੀਂ, ਕਿਉਂਕਿ ਆਮ ਤੇ ਇਹ ਆਖਿਆ ਜਾਂਦਾ, ਅੰਧੇ ਕੀ ਦੁਨੀਆ ਮੇਂ ਅੰਧੇਰਾ ਅੰਧੇਰਾ। ਇਹ ਕਹਿੰਦੇ ਮੈਨੂੰ ਅੰਧੇਰੇ ਦਾ ਕੋਈ ਗਿਆਨ ਨਹੀਂ। ਵਾਕਈ ਅੰਧੇਰੇ ਨੂੰ ਦੇਖਣ ਵਾਸਤੇ ਵੀ ਅੱਖਾਂ 'ਚ ਰੋਸ਼ਨੀ ਚਾਹੀਦੀ ਹੈ, ਪਾਪ ਨੂੰ ਸਮਝਣ ਵਾਸਤੇ ਵੀ ਕੁਝ ਗਿਆਨ ਚਾਹੀਦਾ ਹੈ। ਜਦ ਬੇਈਮਾਨੀ ਬੇਈਮਾਨੀ ਦਿਖਾਈ ਦੇਵੇ ਤੇ ਬੇਈਮਾਨੀ ਬੋਝ ਬਣੇ, ਜਦ ਝੂਠ ਬੋਲਣਾ ਝੂਠ ਦਿਖਾਈ ਦੇਵੇ ਤੇ ਹਿਰਦੇ ਤੇ ਬੋਝ ਬਣੇ, ਜਦ ਪਾਪ ਕਰਨਾ ਪਾਪ ਦਿਖਾਈ ਦੇਵੇ ਤੇ ਹਿਰਦੇ ਨੂੰ ਤੜਪਾਵੇ ਤੇ ਗਿਆਨੀ ਹੋ ਗਿਆ। ਇਹਨੂੰ ਅੰਧੇਰਾ ਦਿਖਾਈ ਦੇਣ ਲੱਗ ਪਿਆ, ਇਹਦੀ ਅੱਖਾਂ ਦੇ ਵਿੱਚ ਰੋਸ਼ਨੀ ਆ ਗਈ, ਅੰਧੇਰਾ ਦਿਖਾਈ ਦੇਣ ਲੱਗ ਪਿਆ, ਰੋਸ਼ਨੀ ਦਿਖਾਈ ਦੇ। ਇਹਨੇ ਅੱਧਾ ਰਸਤਾ ਤੈਅ ਕਰ ਲਿਆ। ਇਹਨੂੰ ਪਾਪ ਪਾਪ ਦਿਖਾਈ ਦੇਣ ਲੱਗ ਪਿਆ, ਇਹ ਜ਼ਿਆਦਾ ਦਿਨ ਪਾਪ ਨਹੀਂ ਕਰ ਸਕੇਗਾ। ਇਹਨੂੰ ਮੂਰਖਤਾ ਮੂਰਖਤਾ ਦਿਖਾਈ ਦੇਣ ਲੱਗ ਪਈ ਹੈ, ਇਹ ਹੁਣ ਮੂਰਖਤਾ ਦੇ ਚ ਨਹੀਂ ਜੀਵੇਗਾ। ਇਹਨੂੰ ਬੇਈਮਾਨੀ ਬੇਈਮਾਨੀ ਦਿਖਾਈ ਦੇਣ ਲੱਗ ਪਈ ਹੈ ਔਰ ਹਿਰਦੇ ਦਾ ਬੋਝ ਬਣਨ ਲੱਗ ਪਈ ਹੈ, ਇਹ ਹੁਣ ਅੱਗੇ ਬੇਈਮਾਨੀ ਨਹੀਂ ਕਰ ਸਕੇਗਾ। ਇਹਨੂੰ ਝੂਠ ਝੂਠ ਦਿਖਾਈ ਦੇਣ ਲੱਗ ਪਿਆ ਔਰ ਹਿਰਦੇ ਤੇ ਬੋਝ ਬਣਦਾ ਹੈ, ਇਹ ਕਿੰਨੇ ਦਿਨ ਜੀਵੇਗਾ ਝੂਠ ਤੇ? ਨਹੀਂ ਜੀਵੇਗਾ। ਸਵੇਰੇ ਤੋਂ ਲੈ ਕੇ ਸ਼ਾਮ ਤੱਕ ਝੂਠ ਬੋਲਦੇ ਨੇ ਕਈ, ਬਿਨਾਂ ਲੋੜ ਤੋਂ ਬੋਲਦੇ ਨੇ, ਬੱਚਿਆਂ ਨਾਲ ਝੂਠ ਬੋਲਦੇ ਨੇ, ਪਰਿਵਾਰ ਨਾਲ ਝੂਠ ਬੋਲਦੇ ਨੇ, ਸੰਸਾਰ ਨਾਲ ਝੂਠ ਬੋਲਦੇ ਨੇ। ਝੂਠ ਝੂਠ ਦਿਖਾਈ ਨਹੀਂ ਦਿੰਦਾ, ਅੰਧੇਰਾ ਨਹੀਂ ਦਿਖਾਈ ਦਿੰਦਾ। ਹੁਣ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ, ਅੰਧੇ ਇਹ ਨਾ ਆਖੀਅਨ ਜਿਨ ਮੁਖ ਲੋਇਣ ਨਾ, ਜਿਨ੍ਹਾਂ ਨੂੰ ਬਾਹਰ ਦਾ ਅੰਧੇਰਾ ਨਹੀਂ ਦਿਖਾਈ ਦਿੰਦਾ, ਪਦਾਰਥ ਨਹੀਂ ਦਿਖਾਈ ਦਿੰਦੇ, ਸੰਸਾਰ ਨਹੀਂ ਦਿਖਾਈ ਦਿੰਦੇ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ, ਅੰਧੇ ਨਾ ਆਖ, ਨਹੀਂ ਅੰਧੇ, ਇਹਨਾਂ ਨੂੰ ਅੰਧੇ ਕਹਿਣ ਦੀ ਲੋੜ ਨਹੀਂ ਹੈ। ਅੰਧੇ ਇਹ ਨਾ ਆਖੀਅਨ ਜਿਨ ਮੁਖ ਲੋਇਣ ਨਾ ਆਏ, ਅੰਧੇ ਸੇਈ ਨਾਨਕਾ ਜੋ ਖਸਮੋਂ ਗੋਤੇ। ਜਿਨ੍ਹਾਂ ਨੂੰ ਖਸਮ ਨਹੀਂ ਦਿਖਾਈ ਦਿੰਦਾ, ਮਾਲਕ ਨਹੀਂ ਦਿਖਾਈ ਦਿੰਦਾ, ਪਰਮਾਤਮਾ ਨਹੀਂ ਦਿਖਾਈ ਦਿੰਦਾ, ਭਗਵਾਨ ਨਹੀਂ ਦਿਖਾਈ ਦਿੰਦਾ, ਇਹ ਅੰਧੇ ਨੇ। ਜਿਨ੍ਹਾਂ ਨੂੰ ਸੰਸਾਰ ਨਹੀਂ ਦਿਖਾਈ ਦਿੰਦਾ, ਇਹਨਾਂ ਅੰਧਿਆਂ ਦੀ ਤਾਦਾਦ ਬਹੁਤ ਥੋੜੀ ਹੈ, ਬਹੁਤ ਥੋੜੀ ਹੈ। ਬਹੁਤ ਵੱਡਾ ਇਕੱਠ ਹੋਵੇ ਤੇ ਕਿਧਰੇ ਇੱਕ ਦੋ, ਜ਼ਿਆਦਾ ਨਹੀਂ ਹੁੰਦਾ। ਸਾਰੀ ਦੁਨੀਆ ਵਿੱਚ ਐਸੇ ਅੰਧਿਆਂ ਦੀ ਤਾਦਾਦ ਬਹੁਤ ਥੋੜੀ ਹੈ, ਬਹੁਤ ਥੋੜੀ ਹੈ, ਜਿਨ੍ਹਾਂ ਨੂੰ ਸੰਸਾਰ ਨਹੀਂ ਦਿਖਾਈ ਦਿੰਦਾ, ਪਰਿਵਾਰ ਨਹੀਂ ਦਿਖਾਈ ਦਿੰਦਾ, ਪਦਾਰਥ ਨਹੀਂ ਦਿਖਾਈ ਦਿੰਦੇ। ਪਰ ਜਿਨ੍ਹਾਂ ਨੂੰ ਪਰਮਾਤਮਾ ਨਹੀਂ ਦਿਖਾਈ ਦਿੰਦਾ, ਐਸੇ ਅੰਧਿਆਂ ਨਾਲ ਤੇ ਸੰਸਾਰ ਭਰਿਆ ਪਿਆ।
ਸਾਰੀ ਦੁਨੀਆ ਅੰਧੀ। ਕੁੰਚਰ ਪੋਟ ਲੈ ਲੈ ਨਮਸਕਾਰੇ, ਬੂਝੀ ਕਾਜੀ ਨੇ ਅੰਧਿਆਰੇ। ਇਸ ਅੰਧੇ ਕਾਜ਼ੀ ਨੇ ਨਹੀਂ ਸਮਝਿਆ, ਨਹੀਂ ਸਮਝਿਆ। ਜਦ ਹਾਥੀ ਨੇ ਮੱਥਾ ਟੇਕਿਆ ਨਾ, ਤੇ ਸਿਕੰਦਰ ਲੋਧੀ ਨੂੰ ਹਾਥੀ ਤੇ ਗੁੱਸਾ ਆਇਆ ਵੀ ਖਿਲਾਂਦੇ ਪਿਲਾਂਦੇ ਅਸੀਂ ਆਂ ਤੇ ਮੱਥਾ ਟੇਕਦਾ ਹੈ ਕਬੀਰ ਨੂੰ। ਹੋਰ ਗੁੱਸੇ ਨਾਲ ਭਰ ਗਿਆ। ਗੰਗਾ ਚੜ੍ਹੀ ਹੋਈ ਸੀ, ਸਾਵਣ ਭਾਦਰੋਂ ਦੇ ਦਿਨ ਸਨ, ਪਾਣੀ ਬੜਾ ਗਹਿਰਾ ਵਗ ਰਿਹਾ ਸੀ। ਆਖੇ ਇਹਨੂੰ ਗੰਗਾ 'ਚ ਸੁੱਟ ਦਿਓ, ਬੰਨ੍ਹਿਆ ਹੋਇਆ ਤੇ ਸੀ, ਵੀ ਡੁੱਬ ਜਾਏਗਾ, ਤੜਪ ਤੜਪ ਕੇ ਮਰੇਗਾ। ਬੰਨ੍ਹਿਆ ਹੋਇਆ ਤੇ ਹੈ, ਹੱਥ ਪੈਰ ਤੇ ਬੰਨ੍ਹੇ, ਸੁੱਟ ਦਿੱਤਾ ਗਿਆ ਗੰਗਾ 'ਚ। ਹੈਰਾਨਗੀ ਦੀ ਗੱਲ, ਜਿਹੜੀਆਂ ਲਹਿਰਾਂ ਮਨੁੱਖ ਨੂੰ ਡੋਬ ਕੇ ਰੱਖ ਦਿੰਦੀਆਂ ਨੇ, ਉਹਨਾਂ ਲਹਿਰਾਂ ਨੇ ਕਬੀਰ ਨੂੰ ਕਿਨਾਰੇ ਤੇ ਲਾ ਦਿੱਤਾ। ਗੰਗਾ ਕੀ ਲਹਿਰ ਮੇਰੀ ਟੂਟੀ ਜ਼ੰਜੀਰ। ਲਹਿਰਾਂ ਨੇ ਇਹ ਬੰਧਨ ਤੋੜ ਦਿੱਤੇ। ਇੱਕ ਉਰਦੂ ਦਾ ਸ਼ਾਇਰ ਕਹਿੰਦਾ ਹੈ, सहारा ना देती अगर मौजे तूफां, सहारा ना देती अगर मौजे तूफां, डुबो ही दिया था हमें नाखुदा ने। ਮਲਾਹ ਨੇ ਤੇ ਡੋਬ ਹੀ ਦਿੱਤਾ ਸੀ। सहारा ना देती अगर मौजे तूफां, डुबो ही दिया था हमें नाखुदा ने। ਇਹ ਤੇ ਲਹਿਰਾਂ ਨੇ ਪਾਰ ਕਰ ਦਿੱਤਾ, ਇਹ ਤੇ ਮੌਜਾਂ ਨੇ ਪਾਰ ਕਰ ਦਿੱਤਾ। ਸਿਕੰਦਰ ਲੋਧੀ ਨੇ ਤੇ ਡੋਬ ਕੇ ਰੱਖ ਦਿੱਤਾ ਸੀ, ਬ੍ਰਾਹਮਣਾਂ ਨੇ ਤੇ ਡੋਬ ਕੇ ਰੱਖ ਦਿੱਤਾ ਸੀ। ਕਮਾਲ ਦੀ ਗੱਲ, ਲਹਿਰਾਂ ਨੇ ਕਬੀਰ ਨੂੰ ਕਿਨਾਰੇ ਤੇ ਲਾ ਦਿੱਤਾ। ਸਾਰਾ ਬਨਾਰਸ ਕਹਿ ਰਿਹਾ ਹੈ, ਕਬੀਰ ਪਾਗਲ ਹੈ, ਪਾਗਲ ਹੈ, ਪਾਗਲ ਹੈ। ਤੇ ਸਾਰੇ ਬਨਾਰਸ ਦੇ ਵਾਸੀਆਂ ਨੂੰ ਕੌਣ ਦੱਸੇ, ਇੱਕੋ ਹੀ ਬੰਦਾ ਜਿਹੜਾ ਸਿਆਣਾ ਹੈ, ਬਾਕੀ ਸਭ ਪਾਗਲ। ਪਰ ਕੀਤਾ ਕੀ ਜਾਏ, ਗਲਤੁਲ ਆਮ ਸਹੀ। ਬਹੁ ਗਿਣਤੀ ਵਿੱਚ ਲੋਕੀ ਗਲਤ ਹੋਵਨ ਤਾਂ ਸਹੀ ਸਮਝੇ ਜਾਂਦੇ ਨੇ, ਤੇ ਕਿਧਰੇ ਹਜ਼ਾਰਾਂ ਲੱਖਾਂ 'ਚ ਇੱਕ ਬੰਦਾ ਠੀਕ ਹੋਵੇ ਤੇ ਪਾਗਲ ਸਮਝਿਆ ਜਾਂਦਾ। ਹਾਲਾਤ ਐਸੇ ਹੋ ਗਏ ਨੇ, ਮੈਂ ਅਰਜ਼ ਕਰਾਂ, ਪੰਜਾਬ ਦੀ ਗੱਲ ਮੈਨੂੰ ਭੁੱਲਦੀ ਨਹੀਂ। ਇੱਕ ਮਾਂ ਮੈਨੂੰ ਕਹਿਣ ਲੱਗੀ, ਬਹੁਤ ਪੁਰਾਣੀ ਗੱਲ, ਬੱਚਾ ਤੇ ਨਿਰਾ ਹੀ ਸੰਤ ਹੈ। ਮੈਂ ਕਿਹਾ, ਹੱਦ ਹੋ ਗਈ, ਬੱਚਾ ਨਿਰਾ ਹੀ ਸੰਤ ਹੈ? ਮੈਂ ਕਿਹਾ, ਸੰਤ ਦੀ ਤੁਹਾਨੂੰ ਸਮਝ ਹੈ? ਕਹਿੰਦੇ, 4 ਸਾਲ ਦਾ ਇੱਕੋ ਹੀ ਕਲਾਸ ਵਿੱਚ ਬੈਠਾ ਹੈ, ਬੜਾ ਮੂਰਖ ਹੈ, ਸਾਰਾ ਦਿਨ ਗਲਤੀਆਂ ਹੀ ਕਰਦਾ ਹੈ, ਨਿਰਾ ਹੀ ਸੰਤ ਜੰਮ ਪਿਆ, ਮਖੱਟੂ ਹੈ। ਮੈਂ ਕਿਹਾ, ਹੱਦ ਹੋ ਗਿਆ, ਸੰਤ ਮਖੱਟੂ ਹੁੰਦੇ ਨੇ? ਸੰਤ ਮੂਰਖ ਹੁੰਦੇ ਨੇ? ਸੰਤ 4-4 ਸਾਲ ਇੱਕੋ ਹੀ ਕਲਾਸ ਵਿੱਚ ਬੈਠੇ ਰਹਿੰਦੇ ਨੇ।
ਕਾਰਨ ਕੀ ਹੈ? ਜਦ ਕਦੀ ਕੋਈ ਸਹੀ ਸੰਤ ਹੋ ਜਾਏ, ਸਮਾਜ ਨਾਲ ਤੇ ਤਾਲਮੇਲ ਬੈਠਦਾ ਨਹੀਂ ਹੁੰਦਾ। ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਹੁਣ ਮੂਰਖ ਕੌਣ ਹੈ ਤੇ ਭਗਤ ਕੌਣ ਹੈ, ਪਾਗਲ ਕੌਣ ਹੈ ਤੇ ਸੰਤ ਕੌਣ ਹੈ, ਕੌਣ ਪਹਿਚਾਣ ਕਰੇ? ਇਸ ਵਾਸਤੇ ਅਕਸਰ ਮੈਂ ਅਰਜ਼ ਕਰਦਾ ਹੁੰਦਾ ਤੇ ਔਰ ਦੁਹਰਾ ਦਿਆਂ, ਸੰਤ ਦੀ ਪਹਿਚਾਣ ਸੰਤ ਕਰ ਸਕਦਾ, ਦੂਸਰਾ ਨਹੀਂ ਕਰ ਸਕਦਾ। ਏਵਡ ਉੱਚਾ ਹੋਵੇ ਕੋਇ, ਤਿਸ ਉੱਚੇ ਕੋ ਜਾਣੈ ਸੋਇ। ਸੰਤਾਂ ਦਾ ਲਿਬਾਸ ਪਹਿਨ ਕੇ ਵੀ ਮੈਂ ਸੰਤਾਂ ਨਾਲ ਬੜਾ ਭਰਮਣ ਕੀਤਾ। ਜਦੋਂ ਮੈਂ ਪੜ੍ਹਦਾ ਸੀ ਸੰਸਕ੍ਰਿਤੀ ਸ਼ਲੋਕ ਗੁਰਬਾਣੀ, ਮੈਂ ਸਭ ਕੁਝ ਦੇਖਿਆ। ਲਿਬਾਸ ਸੰਤ ਨਹੀਂ ਹੁੰਦਾ। ਸੰਤ ਨੂੰ ਸਿਰਫ ਸੰਤ ਪਹਿਚਾਣ ਸਕਦਾ ਹੈ, ਐਸਾ ਗੁਰੂ ਨਾਨਕ ਦੇਵ ਜੀ ਆਪ ਕਹਿੰਦੇ ਨੇ, ਏਵਡ ਉੱਚਾ ਹੋਵੇ ਕੋਇ, ਤਿਸ ਉੱਚੇ ਕੋ ਜਾਣੈ ਸੋਇ। ਪਰਮਾਤਮਾ ਨੂੰ ਵੀ ਕੌਣ ਸਮਝੇਗਾ? ਜੋ ਪਰਮਾਤਮਾ ਜੈਸਾ ਹੋ ਜਾਏ। ਹਰ ਜਨ ਐਸਾ ਚਾਹੀਏ ਜੈਸਾ ਹਰਿ ਹੀ ਹੋਏ। ਹਰੀ ਦਾ ਭਗਤ ਐਸਾ ਚਾਹੀਦਾ ਜੈਸਾ ਹਰੀ ਹੈ। ਇਸ ਤੋਂ ਬਿਨਾ ਹਰੀ ਦੀ ਸਮਝ ਨਹੀਂ ਆਏਗੀ। ਇੱਕ ਬੱਚੇ ਨੂੰ ਕੀ ਪਤਾ, ਮੈਂ ਦੁਹਰਾ ਦਿਆਂ, ਇੱਕ ਬੱਚੇ ਨੂੰ ਕੀ ਪਤਾ ਜਵਾਨੀ ਕੀ ਹੁੰਦੀ ਹੈ। ਜਵਾਨ ਉਸ ਦੇ ਸਾਹਮਣੇ ਬੈਠੇ ਨੇ, ਬੱਚੇ ਨੂੰ ਕੀ ਪਤਾ ਜਵਾਨੀ ਕੀ ਹੁੰਦੀ ਹੈ, ਜਵਾਨੀ ਦੇ ਜਜ਼ਬਾਤ ਕੀ ਹੁੰਦੇ ਨੇ, ਜਵਾਨੀ ਦਾ ਹੁਲਾਸ ਕੀ ਹੁੰਦਾ ਹੈ, ਜਵਾਨੀ ਦਾ ਜੋਸ਼ ਕੀ ਹੁੰਦਾ ਹੈ, ਵਾਸਤਵਿਕ ਜਵਾਨੀ ਕੀ ਹੁੰਦੀ, ਬੱਚੇ ਨੂੰ ਕੀ ਪਤਾ ਹੈ? ਜਵਾਨ ਬਣ ਕੇ ਪਤਾ ਚੱਲਦਾ ਹੈ ਜਵਾਨੀ ਕੀ ਹੈ। ਔਰ ਇੱਕ ਜਵਾਨ ਨੂੰ ਕੀ ਪਤਾ ਬੁਢੇਪਾ ਕੀ ਹੁੰਦਾ ਹੈ, ਬੁਢੇਪੇ ਦੀ ਖਾਸੀਅਤ ਕੀ ਹੁੰਦੀ ਹੈ, ਬੁਢੇਪੇ ਦੀ ਅਹਿਮੀਅਤ ਕੀ ਹੁੰਦੀ ਹੈ, ਬੁਢੇਪੇ ਦੀ ਕਮਜ਼ੋਰੀ ਕੀ ਹੁੰਦੀ ਹੈ, ਬੁਢੇਪੇ ਦੀ ਮਜਬੂਰੀ ਕੀ ਹੁੰਦੀ ਹੈ। ਜਵਾਨ ਨੂੰ ਕੀ ਪਤਾ ਹੈ? ਭਾਵੇਂ ਬੁੱਢੇ ਉਸਦੇ ਸਾਹਮਣੇ, ਬੁੱਢੇ ਹੋ ਕੇ ਹੀ ਪਤਾ ਚੱਲਦਾ ਹੈ ਬੁਢੇਪਾ ਕੀ ਹੈ, ਉਂਝ ਨਹੀਂ ਪਤਾ ਚੱਲਦਾ। ਔਰ ਇੱਕ ਬੁੱਢੇ ਨੂੰ ਕੀ ਪਤਾ ਮੌਤ ਕੀ ਹੁੰਦੀ ਹੈ, ਭਾਵੇਂ ਅਰਥੀਆਂ ਉਸਨੇ ਮੋਢੇ ਤੇ ਚੁੱਕੀਆਂ ਹੋਣ, ਭਾਵੇਂ ਸੈਂਕੜੇ ਦਫਾ ਸ਼ਮਸ਼ਾਨ ਘਾਟ ਗਿਆ ਹੋਵੇ, ਭਾਵੇਂ ਸੈਂਕੜੇ ਲਾਸ਼ਾਂ ਦੇਖੀਆਂ ਹੋਣ, ਇੱਕ ਬੁੱਢੇ ਨੂੰ ਕੀ ਪਤਾ ਮੌਤ ਕੀ ਹੁੰਦੀ ਹੈ? ਮਰ ਕੇ ਹੀ ਪਤਾ ਚੱਲਦਾ ਹੈ ਮੌਤ ਕੀ ਹੈ। ਸੰਤ ਹੋ ਕੇ ਹੀ ਪਤਾ ਚੱਲਦਾ ਹੈ ਸੰਤਪਣਾ ਕਿਸ ਨੂੰ ਕਹਿੰਦੇ ਨੇ। ਇਹ ਵੀ ਮੈਂ ਅਰਜ਼ ਕਰਦੇ ਹਾਂ। ਇਹਨੂੰ ਹੰਕਾਰ ਸਮਝ ਲਓ ਜਾਂ ਨਿਰਮਾਣਤਾ ਸਮਝ ਲਓ ਜਾਂ ਮੂਰਖਤਾ ਸਮਝ ਲਓ, ਹਿਰਦੇ ਤੇ ਬੋਝ ਜ਼ਰੂਰ ਪੈ ਜਾਂਦਾ ਜਦ ਕੋਈ ਸਟੇਜ ਤੇ ਮੈਨੂੰ ਸੰਤ ਕਹਿੰਦਾ ਹੈ। ਮੈਂ ਮਹਾਰਾਜ ਦੀ ਹਜ਼ੂਰੀ 'ਚ ਕਹਿ ਰਿਹਾ ਔਰ ਇਸ ਨੂੰ ਸੱਚਾਈ ਸਮਝਾਂ, ਸੰਤਪਣਾ ਨਹੀਂ ਹੈ। ਮੈਨੂੰ ਸੰਤਪਣੇ ਦੀ ਸਮਝ ਹੈ, ਮੈਂ ਸੰਤ ਨਹੀਂ ਹਾਂ। ਇਸ ਨੂੰ ਮੈਂ ਕਬੂਲ ਕਰਦਾ। ਇਸ ਵਾਸਤੇ ਕਿਸੇ ਕੋਲ ਕਿਸੇ ਦੀ ਉਂਗਲ ਉੱਠੇ, ਠੀਕ ਹੈ, ਉੱਠਣੀ ਚਾਹੀਦੀ, ਉਹ ਸਹੀ ਉੱਠੇਗੀ। ਮੈਂ ਕਬੂਲ ਹੀ ਕਰ ਲਿਆ ਤੇ ਗੱਲ ਹੀ ਖਤਮ।
ਔਰ ਇਹ ਸਚਾਈ ਹੈ, ਮਹਾਰਾਜ ਦੀ ਹਜ਼ੂਰੀ 'ਚ ਝੂਠ ਬੋਲਣਾ ਤੇ ਗੁਨਾਹ ਹੈ ਨਾ। ਮੈਂ ਸੰਤ ਨਹੀਂ ਹਾਂ। ਸੰਤਪਣੇ ਦੀ ਸਮਝ ਆ ਗਈ ਮੈਨੂੰ, ਸੰਤ ਕਿਸ ਨੂੰ ਕਹਿੰਦੇ, ਇਤਨੀ ਸਮਝ ਆ ਗਈ। ਔਰ ਇਹ ਵੀ ਸਮਝ ਆ ਗਈ ਹੈ ਕਿ ਕਰੋੜਾਂ ਚ ਇੱਕ ਅੱਧ ਹੁੰਦਾ। ਵੱਖ-ਵੱਖ ਕੌਮਾਂ 'ਚ ਹੈਗੇ ਨੇ ਸੰਤ, ਮੈਂ ਆਪਣੀ ਕੌਮ 'ਚ ਪੰਜ ਚਾਰ ਹੀ ਦੇਖੇ ਨੇ। ਔਰ ਗਜ਼ਬ ਦੀ ਗੱਲ ਇਹ, ਪੰਜੇ ਚਾਰੇ ਗ੍ਰਸਤੀ ਨੇ। ਇਹ ਸ਼ੁਗਲ ਜੀ ਬੈਠੇ ਨੇ, ਇੱਕ ਪੁਰਸ਼ ਤੇ ਕਾਨਪੁਰ ਹੈ। ਉਹਨੇ ਅੱਧਕੀ ਤੇ ਮੈਨੂੰ ਰੋਂਦਿਆਂ ਹੋਇਆਂ ਕਿਹਾ, ਤੁਸੀਂ ਮੇਰਾ ਨਾਂ ਸਟੇਜ ਤੇ ਲੈ ਲਿਆ ਤੇ ਹੁਣ ਮੈਨੂੰ ਕਈ ਤੰਗ ਕਰਦੇ ਨੇ, ਮੇਰੇ ਦਰਸ਼ਨਾਂ ਲਈ ਆ ਜਾਂਦੇ ਨੇ। ਕਲਾਥ ਮਰਚੈਂਟ ਸੀ, ਥੋਕ ਦੀ ਦੁਕਾਨ ਸੀ ਕੱਪੜੇ ਦੀ, ਐਲਗਨ ਮਿਲ ਦੀ ਉਸਦੇ ਕੋਲ ਏਜੰਸੀ ਸੀ, ਕਰੋੜਾਂ ਚੋਂ ਖੇਡਦਾ ਸੀ। ਮੇਨ ਬਾਜ਼ਾਰ ਵਿੱਚ ਵੱਡੀ ਦੁਕਾਨ, ਸਭ ਤੋਂ ਵੱਡੀ ਉਸ ਦੀ। ਤੇ ਸਾਰਾ ਬਾਜ਼ਾਰ ਜੈਨੀਆਂ ਦੇ ਤੇ ਸਾਰੇ ਉਸ ਨੂੰ ਕਹਿਣ ਸੰਤ ਜੀ, ਸੰਤ ਜੀ। ਸਾਰੇ ਉਹਦੇ ਕੋਲ 5-10 ਮਿੰਟ ਬੈਠ ਕੇ ਖੁਸ਼ੀ ਮਹਿਸੂਸ ਕਰਨ। ਸਹਿਜੇ ਸਹਿਜੇ ਕੋਈ ਤਿੰਨ ਚਾਰ ਲੜਕੀਆਂ ਸਨ, ਵਿਆਹ ਦਿੱਤੀਆਂ, ਦੁਕਾਨ ਵੀ ਛੋੜ ਦਿੱਤੀ। ਕਰੋੜਾਂ ਦਾ ਕੰਮ। ਰਾਤ ਨੂੰ 2 ਵਜੇ ਉੱਠ ਕੇ ਮਹਾਰਾਜ ਦਾ ਪ੍ਰਕਾਸ਼ ਕਰਕੇ ਬਸ ਭਜਨ ਵਿੱਚ ਲੀਨ, ਤੇ ਦਿਨ ਨੂੰ ਗੰਗਾ ਤੋਂ ਪਾਰ ਚਲਾ ਜਾਂਦਾ, ਉੱਥੇ ਗੰਗਾ ਵਗਦੀ, ਸਾਰਾ ਦਿਨ ਉੱਥੇ ਕੱਟਦਾ, ਸ਼ਾਮੀ ਵਾਪਸ ਆਂਦਾ। ਭਾਈ ਬਹਾਦਰ ਸੀ। ਉਹਨੂੰ ਵੇਖ ਕੇ ਮੈਨੂੰ ਬੜੀ ਈਰਖਾ ਹੋਈ। ਪਤਾ ਹੈ ਕਿਉਂ? 30 ਸਾਲ ਪਹਿਲੇ ਮੇਰੇ ਕੋਲ ਆ ਕੇ ਜਪਜੀ ਸਾਹਿਬ ਦੇ ਅਰਥ ਪੁੱਛਦਾ ਹੁੰਦਾ ਸੀ। ਅੰਮ੍ਰਿਤ ਵੇਲੇ ਆਂਦਾ ਸੀ, ਉਹ ਵੀ ਜਵਾਨ ਸੀ, ਮੈਂ ਵੀ ਜਵਾਨ, ਦੋਸਤੀ ਸੀ। ਇੱਕ ਇੱਕ ਪੌੜੀ ਦੇ ਮੇਰੇ ਕੋਲ ਸਵੇਰੇ ਆ ਕੇ ਅਰਥ ਪੁੱਛਦਾ ਸੀ, ਮੈਂ ਉਸ ਨੂੰ ਦੱਸਦਾ ਸੀ। ਅਭਿਆਸੀ ਜਾਣ ਕੇ ਵੀ ਸਿਆਣਾ ਹੈ, ਗੁਰਮੁਖ ਹੈ, ਦੋਸਤੀ ਹੋ ਗਈ। 2-3 ਸਾਲਾਂ 'ਚ ਮੈਂ ਦੇਖਿਆ ਉਹ ਤੇ ਸਮਾਧੀ ਲੀਨ ਹੋ ਗਿਆ, ਰੰਗ ਲੱਗ ਗਿਆ। ਮੈਨੂੰ ਈਰਖਾ ਹੋਈ, ਹੱਦ ਹੋ ਗਈ। ਕੱਲ੍ਹ ਤੱਕ ਅਰਥ ਮੇਰੇ ਕੋਲ ਪੁੱਛਦਾ ਸੀ ਤੇ ਅੱਜ ਪਹੁੰਚ ਗਿਆ, ਆਪਾਂ ਅਜੇ ਅਰਥ ਹੀ ਦੱਸੀ ਜਾਂਦੇ। ਮੈਂ ਕਿ ਟ੍ਰੈਫਿਕ ਪੁਲਿਸ ਵਾਲਾ ਚੌਕ ਤੇ ਖੜਾ ਹੈ, ਕਾਰਾਂ ਨੂੰ ਕਹਿੰਦਾ ਇੰਜ ਜਾਓ, ਇੰਜ ਜਾਓ, ਆਪ ਉੱਥੇ ਦਾ ਉੱਥੇ ਖੜਾ ਰਹਿੰਦਾ। ਇਹ ਮੈਨੂੰ ਈਰਖਾ ਹੋਈ ਔਰ ਮੈਨੂੰ ਪਹਿਲੀ ਦਫਾ ਪਤਾ ਚੱਲਿਆ ਕਿ ਧਾਰਮਿਕ ਈਰਖਾ ਵੀ ਹੁੰਦੀ ਹੈ। ਉਸ ਤੋਂ ਪਹਿਲੇ ਮੈਨੂੰ ਨਹੀਂ ਪਤਾ ਸੀ। ਬਈ ਇਹ ਪਹੁੰਚ ਗਿਆ, ਸਮਾਧੀ ਲੀਨ ਹੋ ਗਿਆ, ਮੈਨੂੰ ਖੁਸ਼ੀ ਹੋਣੀ ਚਾਹੀਦੀ ਸੀ। ਮੈਨੂੰ ਦੁੱਖ ਹੋਇਆ, ਰਸਤਾ ਮੈਂ ਦੱਸਿਆ, ਇਹ ਪਹੁੰਚ ਗਿਆ, ਮੈਂ ਹੁਣ ਉੱਥੇ ਹੀ ਚੌਕ ਤੇ ਹਾਂ। ਹੁਣ ਮੈਂ ਇਹਦੇ ਕੋਲੋਂ ਪੁੱਛਿਆ, ਪੁਰਖਾ ਤੇਰੀ ਸਮਾਧੀ ਕਿਵੇਂ ਲੱਗੀ, ਤੂੰ ਅੱਠੇ ਪਹਿਰ ਕਿਵੇਂ ਜੁੜਿਆ ਰਹਿੰਦਾ, ਤੂੰ ਇਹ ਮਸਤੀ ਕਿਵੇਂ ਹਾਸਲ ਕਰ ਲਈ?
ਅਹਿਸਾਨ ਤੇ ਮੰਨਦਾ ਹੈ, ਪਰ ਉਹਨੂੰ ਵੇਖ ਕੇ ਮੇਰਾ ਮਨ ਸਤਕਾਰ ਨਾਲ ਭਰ ਜਾਂਦਾ ਹੈ। ਹੁਣ ਕੁਝ ਦਿਨ ਈਰਖਾ ਰਹੀ ਸੀ। ਈਰਖਾ ਦਾ ਆਪਣਾ ਇੱਕ ਦਾਇਰਾ ਹੁੰਦਾ ਹੈ। ਹਰ ਜਗ੍ਹਾ ਮਨੁੱਖ ਈਰਖਾ ਨਹੀਂ ਕਰ ਸਕਦਾ, ਹਰ ਜਗ੍ਹਾ ਮਨੁੱਖ ਆਪਣਾ ਹੰਕਾਰ ਵੀ ਨਹੀਂ ਪ੍ਰਗਟ ਕਰ ਸਕਦਾ। ਇਸ ਚੱਕਰ 'ਚ ਨਾ ਪੈਣਾ ਕਿ ਹਰ ਜਗ੍ਹਾ ਮਨੁੱਖ ਆਪਣਾ ਹੰਕਾਰ ਪ੍ਰਗਟ ਕਰ ਸਕਦਾ ਹੈ। ਹਰ ਜਗ੍ਹਾ ਮਨੁੱਖ ਕ੍ਰੋਧ ਵੀ ਨਹੀਂ ਕਰ ਸਕਦਾ, ਕ੍ਰੋਧ ਕਮਜ਼ੋਰ ਤੇ ਆਵੇਗਾ। ਹੰਕਾਰ ਵੀ ਮਨੁੱਖ ਉੱਥੇ ਪ੍ਰਗਟ ਕਰ ਸਕਦਾ ਜੋ ਉਸ ਤੋਂ ਅੱਗੇ ਕਮਜ਼ੋਰ ਹੋਣ, ਤਾਕਤਵਰਾਂ ਦੇ ਸਾਹਮਣੇ ਨਹੀਂ ਪ੍ਰਗਟ ਕਰ ਸਕੇਗਾ। ਈਰਖਾ ਬਰਾਬਰੀ ਵਾਲੇ ਦੇ ਨਾਲ ਹੁੰਦੀ ਹੈ। ਜੈਸੀ ਭਰਾ ਦੀ ਭਰਾ ਨਾਲ ਈਰਖਾ ਹੋ ਸਕਦੀ ਹੈ, ਸ਼ਾਇਦ ਹੀ ਕਿਸੇ ਦੀ ਹੋਵੇ। ਮਿੱਤਰ ਦੀ ਮਿੱਤਰ ਨਾਲ ਈਰਖਾ ਹੋ ਸਕਦੀ ਹੈ, ਸ਼ਾਇਦ ਹੀ ਕਿਸੇ ਦੀ ਹੋਵੇ। ਜੈਸੇ ਭੈਣ ਭਰਾ ਦੇ ਚ ਈਰਖਾ ਹੋ ਸਕਦੀ ਹੈ, ਸ਼ਾਇਦ ਹੀ ਕਿਸੇ ਚ ਹੋਵੇ। ਇਹਦਾ ਇੱਕ ਮੈਂ ਉਦਾਹਰਣ ਦੇ ਦਿਆਂ। ਇੱਕ ਬੱਚੀ ਧਨਾਢ ਘਰਾਣੇ ਦੀ ਵਿਆਹੀ ਹੋਈ, ਪੇਕੇ ਆਈ ਹੈ, ਆਪਣੇ ਘਰ ਮਾਂ-ਬਾਪ ਕੋਲ ਆਈ ਹੈ। 15-20 ਦਿਨਾਂ ਬਾਅਦ ਅੱਜ ਸਹੁਰੇ ਘਰ ਜਾ ਰਹੀ ਹੈ ਤਾਂ ਮਾਂ-ਬਾਪ ਨੇ ਵਿਦਾਇਗੀ ਦਿੱਤੀ। ਫਲ ਫੁੱਲ ਦੇ ਕੇ, ਕੱਪੜੇ ਦੇ ਕੇ, ਗਹਿਣਾ ਗੱਟਾ ਦੇ ਕੇ, ਕੁਝ ਨਕਦੀ ਦੇ ਕੇ, ਬਹੁਤ ਕੁਝ ਦੇ ਕੇ ਤੋਰਦੇ ਪਏ ਨੇ ਧਨਾਢ ਨੇ। ਬੱਚੀ ਵੀ ਖੁਸ਼, ਮਾਂ ਬਾਪ ਵੀ ਖੁਸ਼। ਸਾਰਾ ਸਮਾਨ ਚੁੱਕਿਆ ਹੋਇਆ, ਦੋ ਨੌਕਰਾਣੀਆਂ ਨੇ ਉਹਨੂੰ ਵਿਦਾਇਗੀ ਦੇ ਰਹੇ, ਗੱਡੀ 'ਚ ਬਿਠਾ ਰਹੇ। ਸਮਾਨ ਨੌਕਰਾਣੀਆਂ ਨੇ ਚੁੱਕਿਆ ਹੈ ਤੇ ਨੌਕਰਾਣੀਆਂ ਵੀ ਖੁਸ਼, ਮਾਲਕਨ ਦੀ ਲੜਕੀ ਹੈ, ਵਿਦਾ ਹੋ ਰਹੀ ਹੈ, ਸਹੁਰੇ ਘਰ ਜਾ ਰਹੀ, ਆਪਣੇ ਘਰ ਜਾ ਰਹੀ ਹੈ। ਨੌਕਰਾਣੀਆਂ ਦੋਵੇਂ ਖੁਸ਼। 15-20 ਦਿਨਾਂ ਬਾਅਦ ਇੱਕ ਨੌਕਰਾਣੀ ਨੇ 10 ਦਿਨ ਦੀ ਛੁੱਟੀ ਮੰਗ ਲਈ ਜ਼ਰੂਰੀ, ਤੇ ਮਾਲਕਨ ਨੇ ਛੁੱਟੀ ਦੇ ਦਿੱਤੀ। ਤੇ ਮਾਲਕਨ ਨੇ ਉਸ ਨੂੰ ਦੋ ਸਾੜੀਆਂ ਦੇ ਦਿੱਤੀਆਂ, ਕੁਝ ਦਮੜੇ ਦੇ ਦਿੱਤੇ, ਥੋੜਾ ਜਿਹਾ ਫਲ ਦੇ ਦਿੱਤਾ, ਕੁਝ ਹੋਰ ਸਾਜ਼ੋ ਸਮਾਨ ਦੇ ਦਿੱਤਾ, ਬਈ ਘਰ ਜਾ ਰਹੀ ਹੈ, ਆਪਣੇ ਬੱਚਿਆਂ ਕੋਲ ਜਾ ਰਹੀ। ਇਹ ਲੈ ਕੇ ਜਦ ਨੌਕਰਾਣੀ ਜਾ ਰਹੀ ਹੈ, ਜਿਹੜੀ ਦੂਜੀ ਨੌਕਰਾਣੀ ਸੀ ਨਾ, ਜਲ ਬੁਣ ਗਈ, ਈਰਖਾ ਨਾਲ ਸੜ ਗਈ। ਐ ਲੈ ਜਾ ਰਹੀ, ਉਹਨੂੰ ਅੱਗ ਲੱਗ ਗਈ। ਬਈ ਹੱਦ ਹੋ ਗਈ, ਪਹਿਲੇ 10 ਦਿਨ ਪਹਿਲੇ ਉਹ ਲੜਕੀ ਇਤਨਾ ਕੁਝ ਲੈ ਕੇ ਗਈ, ਤੂੰ ਨਹੀਂ ਜਲੀ। ਇਹ ਥੋੜਾ ਜਿਹਾ ਵਿਚਾਰੀ ਸਮਾਨ ਲੈ ਕੇ ਜਾ ਰਹੀ ਹੈ, ਤੂੰ ਈਰਖਾ ਨਾਲ ਜਲ ਗਈ, ਤੂੰ ਜੈਲਸੀ ਨਾਲ ਭਰ ਗਈ, ਤੇਰੇ ਅੰਦਰ ਸਾੜ ਏ। ਕਿਉਂ? ਉਹ ਜਿਹੜਾ ਮਾਲਕਿਨ ਦੀ ਲੜਕੀ ਸੀ ਨਾ, ਉਹ ਇਹਦੀ ਈਰਖਾ ਦੀ ਰੇਂਜ ਦੇ ਵਿੱਚ ਨਹੀਂ ਆਉਂਦੀ ਸੀ।
ਉਹਦੀ ਈਰਖਾ ਦੇ ਦਾਇਰੇ 'ਚ ਨਹੀਂ ਆਉਂਦੀ ਸੀ। ਆਪ ਸਾਰੇ ਸਿਆਣੇ। ਉਹ ਇਸ ਨੌਕਰਾਣੀ ਦੀ ਈਰਖਾ ਦੇ ਦਾਇਰੇ ਤੋਂ ਅੱਗੇ ਸੀ। ਉਹਦੇ ਨਾਲ ਕਾਹਦੀ ਈਰਖਾ? ਇਹ ਜਿਹੜੀ ਨੌਕਰਾਣੀ ਹੈ, ਇਹਦੀ ਈਰਖਾ ਦੀ ਰੇਂਜ ਦੇ ਚ ਆਉਂਦੀ ਹੈ, ਇਹਦੀ ਈਰਖਾ ਦੇ ਦਾਇਰੇ ਚ ਆਉਂਦੀ ਹੈ। ਇਹਨੂੰ ਵੇਖ ਕੇ ਜਲ ਭੁੰਨ ਗਈ। ਭਾਈ ਬਹਾਦਰ ਸਿੰਘ ਮੇਰੀ ਈਰਖਾ ਦੇ ਦਾਇਰੇ ਚ ਆਉਂਦਾ ਸੀ, ਕਿਉਂਕਿ ਮੇਰੇ ਕੋਲ ਪੜ੍ਹਦਾ ਸੀ, ਮੇਰੇ ਕੋਲ ਅਰਥ ਸਿੱਖਦਾ ਸੀ, ਦੋਸਤੀ ਸੀ, ਮਿੱਤਰਤਾ ਸੀ। ਜਦ ਸੁਰਤ ਜੁੜ ਗਈ ਉਸ ਦੀ, ਅਗੰਮੀ ਖੇਡ ਬਣ ਗਈ। ਐ ਸ਼ੁਗਲ ਜੀ ਬੈਠੇ ਨੇ, ਮੇਰੇ ਤੋਂ ਉਸ ਜ਼ਮਾਨੇ 'ਚ ਇੱਕ ਇਲਜ਼ਾਮ ਲਾਇਆ ਉਹਦੀ ਮਾਂ ਨੇ, ਮੇਰੇ ਮੁੰਡੇ ਨੂੰ ਮਸਕੀਨ ਨੇ ਪਾਗਲ ਕਰ ਦਿੱਤਾ। ਇੰਜ ਤੇ ਸ਼ੁਗਲ ਜੀ ਨੇ ਵੀ ਆ ਕੇ ਦੱਸਿਆ, ਉਹਦੀ ਮਾਂ ਇੰਜ ਕਹਿੰਦੀ ਹੈ। ਮੈਂ ਕਿਹਾ ਗੱਲ ਇਹ ਹੈ, ਉਹਦੇ ਮੁੰਡੇ ਨੂੰ ਸੰਸਾਰ ਦਾ ਸਭ ਤੋਂ ਵੱਡਾ ਪਰਮਾਤਮਾ ਨੇ ਸਿਆਣਾ ਕਰ ਦਿੱਤਾ, ਗੁਰੂ ਨੇ ਸਿਆਣਾ ਕਰ ਦਿੱਤਾ। ਅਸੀਂ ਕੀ ਉਹਨੂੰ ਜੋ ਹੈ ਪਾਗਲ ਕਰਨਾ ਸੀ। ਤੇ ਮੈਂ ਕਿਹਾ ਹੁਣ ਉਸ ਪਾਗਲ ਕੋਲੋਂ ਮੈਨੂੰ ਪੁੱਛਣਾ ਪਏਗਾ, ਇਹ ਪਾਗਲਪਣਾ ਕਿਵੇਂ ਮਿਲਦਾ, ਮੈਨੂੰ ਵੀ ਮਿਲੇ। ਉਸ ਪਾਗਲ ਕੋਲੋਂ ਮੈਨੂੰ ਇਹ ਪੁੱਛਣਾ ਪਏਗਾ। ਉਹ ਮਾਂ ਮੈਨੂੰ ਮਿਲੀ, ਉਹਦਾ ਚਿਹਰਾ ਬਦਲਿਆ ਹੋਇਆ, ਹਮੇਸ਼ਾ ਖੁਸ਼ ਮਿਲਦੀ ਸੀ। ਮੁੰਡਾ ਜਦ ਉਸਦਾ ਸਮਾਧੀ ਲੀਨ ਹੋ ਗਿਆ ਤਾਂ ਔਖੀ ਹੋ ਕੇ ਮੈਨੂੰ ਮਿਲੀ। ਕਹਿ ਤੇ ਕੁਛ ਨਾ ਸਕੀ, ਪਰ ਮੈਂ ਉਹਦਾ ਚਿਹਰਾ ਪੜ੍ਹ ਲਿਆ, ਇਹਨੂੰ ਗਿਲਾ ਹੈ ਮੇਰੇ ਤੇ, ਵੀ ਪਤਾ ਨਹੀਂ ਕੀ ਸਿਖਾਉਂਦਾ ਰਿਹਾ ਇਹਨੂੰ, ਕੀ ਦੱਸਦਾ ਰਿਹਾ ਇਸ। ਉਹ ਤੇ ਕੁਛ ਨਾ ਬੋਲੀ, ਪਰ ਮੈਂ ਬੋਲਿਆ ਸੀ। ਮੈਂ ਕਿਹਾ ਮਾਂ, ਤੂੰ ਕੁਝ ਐਸੀ ਅਸੀਸ ਕਰ, ਉਹਦਾ ਜਿਹੜਾ ਪਾਗਲਪਣ ਹੈ ਨਾ ਮੈਨੂੰ ਮਿਲ ਜਾਏ। ਲੋਕੀ ਮੈਨੂੰ ਗਿਆਨੀ ਕਹਿੰਦੇ ਨੇ, ਉਹਦਾ ਪਾਗਲਪਣ ਮੈਨੂੰ ਮਿਲ ਜਾਏ ਤੇ ਕਿਸੇ ਖੁਸ਼ਕਿਸਮਤ ਨੂੰ ਮਿਲਦਾ ਹੈ, ਇਹ ਤੇ ਕਿਸੇ ਭਾਗਾਂ ਵਾਲਿਆਂ ਨੂੰ ਮਿਲਦਾ ਹੈ, ਇਹ ਤੇ ਕਿਸੇ ਕਿਸਮਤ ਵਾਲੇ ਨੂੰ ਮਿਲਦਾ ਹੈ। ਅੱਜ ਭਾਵੇਂ ਉਹ ਗੁੰਮਨਾਮ ਜਿਹਾ, ਕਿਉਂਕਿ ਸਮਾਜ ਦੇ ਵਿੱਚ ਨਹੀਂ ਆਉਂਦਾ, ਸੰਗਤ ਦੇ ਵਿੱਚ ਵੀ ਨਹੀਂ ਆਉਂਦਾ, ਅੱਠੇ ਪਹਿਰ ਗੁਰੂ ਦਾ ਰੂਪ ਹੋ ਗਿਆ, ਗੁਰਦੁਆਰੇ ਨਹੀਂ ਆਉਂਦਾ। 2 ਵਜੇ ਉੱਠ ਕੇ ਆਪਣੀ ਮਸਤੀ ਸਮਾਧੀ ਚ ਲੀਨ ਰਹਿ ਜਾਂਦਾ ਤੇ ਦਿਨ ਹੋਵੇ ਦੋ ਫੁਲਕੇ ਲੈ ਕੇ ਗੰਗਾ ਤੋਂ ਪਾਰ ਨਿਕਲ ਜਾਂਦਾ, ਸਾਰਾ ਦਿਨ ਉੱਥੇ ਰਹਿੰਦਾ। ਕਰੋੜਾਂ ਦਾ ਕੰਮ ਧੰਦਾ ਕਰਨ ਵਾਲਾ ਕਹਿੰਦਾ ਮੈਂ ਕੀ ਕਰਨਾ, ਲੋੜ ਨਹੀਂ ਮੈਨੂੰ, 7 ਪੀੜ੍ਹੀਆਂ ਖਾਵਾਂ, ਮਸਤੀ 'ਚ ਹੀ ਰਹਿੰਦਾ ਹੈ। ਹਿੰਦੂ ਜੈਨੀ ਲੋਕ ਉਹਨੂੰ ਸੰਤ ਕਰਕੇ ਕਹਿੰਦੇ ਨੇ। ਇਸ ਤਰ੍ਹਾਂ ਦੇ ਦੋ ਜੀਵੜੇ ਮੈਂ ਇੰਦੌਰ ਦੇਖੇ, ਨਾਲ ਦੇ ਸਾਥੀਆਂ ਨੂੰ ਮਿਲਾਉਂਦਾ ਰਹਿੰਦਾ ਮੈਂ, ਪਤੀ ਪਤਨੀ ਨੇ ਦੋਵੇਂ ਰੰਗੇ ਹੋਏ। ਇਸ ਤਰ੍ਹਾਂ ਇੱਕ ਵਿਅਕਤੀ ਮੈਂ ਬੰਬੇ ਦੇਖਿਆ, ਟੈਕਸੀ ਡਰਾਈਵਰ ਸੀ, ਹੱਦ ਹੋ ਗਈ। ਉਹਨੂੰ ਦੇਖ ਕੇ ਵੀ ਮੈਨੂੰ ਈਰਖਾ ਹੋਈ ਸੀ, ਕਾਰਨ ਉਹ ਵੀ ਮੇਰੇ ਕੋਲ ਪੜ੍ਹਦਾ ਸੀ।
ਸਾਰੀ ਦੁਨੀਆ ਦਾ ਭਰਮਣ ਕਰਕੇ ਇਹਨਾਂ ਦੋ ਹੱਥਾਂ ਦੀਆਂ ਉਂਗਲੀਆਂ ਤੇ ਉਹ ਬੰਦੇ ਗਿਣੇ ਜਾ ਸਕਦੇ ਨੇ ਜੋ ਜੁੜ ਗਏ ਨੇ, ਜੋ ਰੋਸ਼ਨ ਹੋ ਗਏ, ਜੋ ਰੋਸ਼ਨੀ ਦੇ ਮੀਨਾਰ ਹੋ ਗਏ, ਬਾਕੀ ਤੇ ਕੁਛ ਨਹੀਂ ਹੈ। ਔਖੇ ਨਾ ਹੋਣਾ, ਮੈਂ ਕੋਈ ਤੋਹੀਨ ਨਹੀਂ ਕਰ ਰਿਹਾ। ਜਨ ਨਾਨਕ ਕੋਟਨ ਮੈਂ ਕਿਨਹੂ, ਗੁਰਮੁਖ ਹੋਏ ਪਹਿਚਾਨ। ਤੇ ਸੰਤ ਦੀ ਪਹਿਚਾਨ ਕੌਣ ਕਰੇਗਾ? ਏਵਡ ਉੱਚਾ ਹੋਵੇ ਕੋਏ, ਤਿਸ ਉੱਚੇ ਕੋ ਜਾਣੇ ਸੋਏ। ਇਹ ਬੰਬੇ ਦੇ ਵਿੱਚ ਇੱਕ ਮਾਤਾ ਮੈਨੂੰ ਕਹਿਣ ਲੱਗੀ, ਮਸਕੀਨ ਜੀ, ਅੱਜ ਦੇ ਯੁੱਗ ਦੇ ਅਵਤਾਰੀ ਪੁਰਸ਼ ਸਾਈਂ ਬਾਬਾ ਨੇ, ਅੱਜ ਦੇ ਅਵਤਾਰ ਨੇ। ਮੈਂ ਕਿਹਾ, ਤੂੰ ਕਿਹੜੇ ਮੀਟਰ ਨਾਲ ਵੇਖ ਲਿਆ ਇਹ ਅਵਤਾਰ ਹੈ? ਮੈਨੂੰ 40 ਸਾਲ, 45 ਸਾਲ ਹੋ ਗਏ ਨੇ ਕਥਾ ਕਰਦੇ ਆਂ, ਦਿਨ ਰਾਤ ਇਸੇ ਲਾਈਨ 'ਚ ਚੱਲਦੇ, ਮੈਨੂੰ ਸਮਝ ਨਹੀਂ ਆਈ ਅਵਤਾਰ ਦੀ। ਤੂੰ ਕਿਵੇਂ ਸਮਝ ਲਿਆ? ਕਿਹੜੇ ਮੀਟਰ ਨਾਲ ਉਹਨੂੰ ਨਾਪਿਆ? ਕਿਹੜੀ ਦੂਰਬੀਨ ਨਾਲ ਤੇ ਖੁਰਦਬੀਨ ਨਾਲ ਉਹਨੂੰ ਵੇਖਿਆ? ਮੈਨੂੰ ਕਹਿਣ ਲੱਗੀ, ਉਹਦੇ ਕੇਸਾਂ ਚੋਂ ਰਾਖ ਨਿਕਲਦੀ ਹੈ, ਉਹਦੇ ਹੱਥਾਂ ਚੋਂ ਘੜੀਆਂ ਨਿਕਲਦੀਆਂ, ਉਹਦੇ ਹੱਥਾਂ ਚੋਂ ਫੁੱਲ ਨਿਕਲਦੇ ਨੇ। ਮੈਂ ਕਿਹਾ, ਤੇ ਜਾਦੂ ਸਤਕਾਰ ਵੀ ਕਰਦਾ ਹੈ, ਇਹ ਤੇ ਗੋਗਿਆ ਪਾਸ਼ਾ ਵੀ ਕਰਦਾ ਹੁੰਦਾ ਸੀ, ਦੂਰ ਕਿਉਂ ਜਾਓ? ਮੈਂ ਕਿਧਰੇ ਇਸ ਤਰ੍ਹਾਂ ਦੇ ਜਾਦੂਗਰੀ ਨੂੰ ਪਖੰਡ ਕਿਹਾ ਤੇ ਗੋਗਿਆ ਪਾਸ਼ਾ ਨੇ ਮੈਨੂੰ ਇੱਕ ਪਾਸ ਭਿਜਵਾਇਆ। ਬਹੁਤ ਪੁਰਾਣੀ ਗੱਲ ਹੈ, ਹੁਣ ਤੇ ਉਹ ਰਿਹਾ ਨਹੀਂ। ਕਹਿਣ ਲੱਗੇ, ਮਸਕੀਨ ਨੂੰ ਜ਼ਰੂਰ ਲਿਆਓ ਮੇਰੇ ਕਰਤੱਵ ਦਿਖਾਉਣ ਵਾਸਤੇ। ਰੱਬ ਦੀ ਨੇਤ, 7 ਤੋਂ ਲੈ ਕੇ 8 ਵਜੇ ਤੱਕ ਉਸਨੇ ਸ਼ੋਅ ਦਿਖਾਣਾ ਸੀ, ਹਾਲ ਭਰਿਆ ਹੋਇਆ। ਮੈਂ ਵੀ ਗਿਆ। 25-30 ਸਾਲ ਇਹ ਵੀ ਪੁਰਾਣੀ ਗੱਲ। ਮੈਂ ਕਿਹਾ ਦੇਖਦੇ ਹਾਂ। ਕਹਿੰਦਾ ਜੋ ਹੈ ਰੱਬੀ ਕਰਿਸ਼ਮੇ ਦਿਖਾਵਾਂਗਾ। ਪਹੁੰਚਿਆ ਮੈਂ, 8 ਵਜ ਗਏ, ਸਟੇਜ ਤੇ ਆਇਆ ਹੀ ਨਾ। 9 ਵਜ ਗਏ, ਲੋਕਾਂ ਨੇ ਹੁਣ ਸ਼ੋਰ ਮਚਾਣਾ ਸ਼ੁਰੂ ਕੀਤਾ। 2 ਘੰਟੇ ਦਾ ਇੰਤਜ਼ਾਰ ਬੜੀ ਗੱਲ ਹੁੰਦੀ। ਕੋਈ 10% ਬੰਦੇ ਤੇ ਉੱਠ ਕੇ ਚਲੇ ਵੀ ਗਏ ਸਨ। ਮੈਂ ਵੀ ਮਨ ਬਣਾਇਆ ਚਲੀਏ। ਇਤਨੇ ਚ ਉਹ ਸਟੇਜ ਤੇ ਆ ਗਿਆ। ਸਾਰਿਆਂ ਨੇ ਰੌਲਾ ਪਾਇਆ, ਸ਼ੋਅ 7 ਵਜੇ ਹੋਣਾ ਸੀ, ਤੂੰ 9 ਵਜੇ ਆਇਆ, ਇਹ ਜ਼ੁਲਮ ਹੈ, ਇਤਨਾ ਇੰਤਜ਼ਾਰ ਕਰਾਇਆ। ਕਹਿੰਦਾ, ਨਹੀਂ, 7 ਹੀ ਵਜੇ ਨੇ, ਤੁਸੀਂ ਆਪਣੀ ਘੜੀਆਂ ਦੇਖ ਲਓ। ਜਦ ਸਾਰਿਆਂ ਨੇ ਘੜੀਆਂ ਵੇਖੀਆਂ ਤੇ 7। ਕਹਿੰਦੇ ਨੇ, ਅੱਜ ਇਤਨਾ ਹੀ ਦਿਖਾਇਆ, ਕੱਲ੍ਹ ਬਾਕੀ ਹੋਰ ਦਿਖਾਵਾਂਗੇ, ਅੱਜ ਇਤਨਾ ਹੀ। ਮੈਂ ਵੀ ਆਪਣੀ ਘੜੀ ਦੇਖਾਂ, 7।
ਤੇ ਜਿਉਂ ਬਾਹਰ ਨਿਕਲ ਕੇ ਆਇਆ ਤੇ ਘੜੀ ਤੇ 9:15 ਵਜੇ। ਮੈਂ ਕਿਹਾ ਸਮਝ ਨਹੀਂ ਆਈ। ਆਖੇ ਸਮਝ ਨਹੀਂ ਆਈ। ਇਹ ਗੋਗੀਆ ਪਾਤਸ਼ਾਹ ਦੀ ਗੱਲ ਮੈਂ ਕਰਦਾ। ਅੱਜ ਕੱਲ੍ਹ ਜਾਦੂ ਸਤਕਾਰ ਹੈ, ਹੋਰ ਵੀ ਯੂਰਪ ਦੇ ਵਿੱਚ ਵੀ ਇਸ ਤਰ੍ਹਾਂ ਦੇ ਕਈ ਨੇ। ਉਹ ਮਾਂ ਮੈਨੂੰ ਕਹਿਣ ਲੱਗੀ, ਅੱਜ ਦੇ ਯੁੱਗ ਦੇ ਇਹ ਅਵਤਾਰੀ ਪੁਰਸ਼ ਨੇ। ਮੈਂ ਕਿਹਾ ਤੂੰ ਕਿਹੜੇ ਮੀਟਰ ਨਾਲ ਵੇਖ ਲਿਆ ਅਵਤਾਰੀ ਪੁਰਸ਼ ਨੇ? ਕੇਸਾਂ ਚੋਂ ਰਾਖ ਨਿਕਲਦੀ ਹੈ, ਤਸਵੀਰ ਚੋਂ ਰਾਖ ਨਿਕਲਦੀ ਹੈ। ਮੈਂ ਕਿਹਾ ਰਾਖ ਦੇ ਦਰਸ਼ਨ ਕਰਨੇ ਨੇ ਤੇ ਅਜੇ ਵੀ ਭਾਰਤ ਦੇ ਪਿੰਡਾਂ 'ਚ ਲੋਕੀ ਲੱਕੜਾਂ ਜਲਾਉਂਦੇ ਨੇ, ਕੋਇਲੇ ਜਲਾਉਂਦੇ, ਚੁੱਲ੍ਹਿਆਂ 'ਚ ਬਥੇਰੀ ਰਾਖ ਪਈ ਹੈ, ਘਰ ਘਰ ਪਈ ਹੈ। ਕਰ ਲੈ ਦਰਸ਼ਨ। ਅਵਤਾਰ ਤੇ ਉਸ ਨੂੰ ਕਹਿੰਦੇ ਜੋ ਕਿਸੇ ਨੂੰ ਨੂਰ ਬਣਾ ਦੇ, ਕਿਸੇ ਨੂੰ ਚਾਨਣ ਬਣਾ ਦੇ। ਹੱਥਾਂ 'ਚੋਂ ਰਾਖ ਨਿਕਲਦੀ ਹੈ, ਕੇਸਾਂ 'ਚੋਂ ਰਾਖ ਨਿਕਲਦੀ ਹੈ। ਇਹ ਤੇ ਨਾਟਕ ਚੇਟਕ ਕੀਏ ਕੁਕਾਜਾ, ਪ੍ਰਭ ਲੋਗਨ ਕੇ ਆਵਤ ਲਾਜਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਰੱਬ ਦੇ ਪਿਆਰਿਆਂ ਨੂੰ ਸ਼ਰਮ ਆਉਂਦੀ ਹੈ ਇਸ ਤਰ੍ਹਾਂ ਦੇ ਕਰਤੱਵ ਦਿਖਾਉਂਦੇ। ਨਾਟਕ ਚੇਟਕ ਕੀਏ ਕੁਕਾਜਾ, ਪ੍ਰਭ ਲੋਗਨ ਕੇ ਆਵਤ ਲਾਜਾ। ਕਿਸੇ ਵਿਸ਼ੇਸ਼ ਤਰ੍ਹਾਂ ਦੇ ਮੰਤਰ ਦੇ ਵਿੱਚ ਆਪਣਾ ਮਨ ਟਿਕਾ ਲੈਣਾ, ਇਹਦੇ ਨਾਲ ਰਿੱਧੀ ਸਿੱਧੀ ਤੇ ਮਿਲ ਜਾਂਦੀ ਹੈ, ਐਸੀ ਕੋਈ ਗੱਲ ਨਹੀਂ ਹੈ। ਪਰ ਰਿੱਧ ਸਿੱਧ ਸਭ ਮੋਹ ਹੈ, ਨਾਮ ਨਾ ਵਸੇ ਮਨ ਆਏ। ਕੋਈ ਧਨ ਕਰਕੇ ਰੁਕ ਜਾਂਦਾ ਹੈ, ਕੋਈ ਰੂਪ ਕਰਕੇ ਰੁਕ ਜਾਂਦਾ ਹੈ, ਕੋਈ ਪ੍ਰਭਤਾ ਕਰਕੇ ਰੁਕ ਜਾਂਦਾ ਹੈ, ਕੋਈ ਰਿੱਧੀਆਂ ਸਿੱਧੀਆਂ ਕਰਕੇ ਰੁਕ ਜਾਂਦਾ ਹੈ। ਸਤਿਗੁਰ ਦਾ ਵਾਕ ਹੈ। ਪਹਿਲੀ ਰੁਕਾਵਟ ਕੀ ਹੈ? ਧਨ ਸੰਪਦਾ। ਮੋਤੀ ਤਾਂ ਮੰਦਰ ਊਸਰੇ, ਰਤਨੀ ਤਾਂ ਹੋਏ ਜੜ। ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੇ ਤਾਂ, ਮਤ ਦੇਖ ਭੂਲਾ ਵੀਸਰੇ, ਤੇਰਾ ਚਿੱਤ ਨਾ। ਮੋਤੀਆਂ ਦੇ ਮਹਿਲ ਤੇ ਨਹੀਂ ਆਉਂਦੇ ਲੋਕ, ਇੱਟਾਂ ਦੇ ਮਹਿਲ 'ਚ ਹੀ ਫਸ ਕੇ ਰਹਿ ਜਾਂਦੇ। ਮੋਤੀਆਂ ਦੀ ਦੀਵਾਰ ਬਣਾਣੀ, ਫਰਸ਼ ਬਣਾਣੇ, ਇਹ ਤੇ ਔਖਾ ਕੰਮ ਹੈ। ਲੋਕੀ ਸੰਗਮਰਮਰ ਦੇ 'ਚ ਹੀ ਫਸੇ ਪਏ ਨੇ, ਮਾਰਬਲ ਦੇ 'ਚ ਹੀ ਫਸ ਕੇ ਰਹਿ ਗਏ। ਇਹਨਾਂ ਹੀ ਬਿਲਡਿੰਗਾਂ ਨੇ ਰੋਕ ਦਿੱਤਾ, ਇਹਨਾਂ ਹੀ ਮਹਿਲਾਂ ਨੇ ਰੋਕ ਦਿੱਤਾ। ਧਨ ਸੰਪਦਾ ਇਹ ਪਹਿਲੀ ਰੁਕਾਵਟ ਹੈ। ਦੂਸਰੀ, ਧਰਤੀ ਤਾਂ ਹੀਰੇ ਲਾਲ ਜੜਤੀ, ਪਲੰਗ ਲਾਲ ਜੜਾ। ਮੋਹਣੀ ਮੁਖਮਣੀ ਸੋਏ, ਕਰੇ ਰੰਗ ਪਸਾਓ, ਮਤ ਦੇਖ ਭੂਲਾ ਵਿਸਰੇ, ਤੇਰਾ ਚਿਤ ਨਾ। ਦੂਸਰੀ ਰੁਕਾਵਟ ਹੈ ਇਸਤਰੀ ਲਈ ਪੁਰਸ਼, ਪੁਰਸ਼ ਲਈ ਇਸਤਰੀ, ਵਿਪਰੀਤ ਦੀ ਕਸ਼ਿਸ਼ ਦੇ ਜੀਂਦੇ। ਤੀਸਰੀ ਰੁਕਾਵਟ, ਸਿੱਧ ਹੋਵਾਂ ਸਿੱਧ ਲਾਏ, ਰਿੱਧ ਆਖਾਂ ਆਓ। ਜੇ ਧਨ ਨੇ ਵੀ ਨਹੀਂ ਰੋਕਿਆ, ਰੂਪ ਨੇ ਵੀ ਨਹੀਂ ਰੋਕਿਆ, ਤੇ ਜਪ ਤਪ ਕਰ ਰਿਹਾ, ਨਾਮ ਜਪ ਰਿਹਾ, ਨਹੀਂ ਰੁਕਿਆ ਧਨ ਕਰਕੇ, ਧਨ ਨੇ ਨਹੀਂ ਰੋਕਿਆ, ਭਾਵੇਂ ਕਰੋੜਾਂ ਦਾ ਧਨ, ਅਰਬਾਂ ਦਾ ਧਨ, ਰੂਪ ਨੇ ਵੀ ਨਹੀਂ ਰੋਕਿਆ, ਜਵਾਨੀ ਨੇ ਵੀ ਨਹੀਂ ਰੋਕਿਆ।
ਫਿਰ ਸਿੱਧੀਆਂ ਨੇ, ਰਿੱਧੀਆਂ ਨੇ, ਮਿਲਦੀਆਂ ਨੇ। ਨਾਮ ਜਪਣ ਵਾਲੇ ਅੰਮ੍ਰਿਤ ਵੇਲਾ ਜਿਹੜਾ ਉੱਠੇਗਾ, ਕੁਛ ਨਾ ਕੁਛ ਤੇ ਬਰਕਤਾਂ ਆਣਗੀਆਂ। ਨੌ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰਨ, ਜੋ ਹਰ ਹਿਰਦੇ ਸਦਾ ਵਸਾਏ। ਗੁਰੂ ਅਮਰਦਾਸ ਜੀ ਮਹਾਰਾਜ ਫਰਮਾਨ ਕਰਦੇ ਨੇ। ਸਾਹਿਬ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਸਿੱਧ ਹੋਵਾਂ ਸਿੱਧ ਲਾਈ ਰਿੱਧ ਆਖਾਂ ਆਓ, ਗੁਪਤ ਪ੍ਰਗਟ ਹੋਏ ਬੈਸਾਂ ਲੋਕ ਰਾਖੇ ਭਾਉ, ਮਤ ਦੇਖ ਭੂਲਾ ਵੀਸਰੇ, ਤੇਰਾ ਚਿੱਤ ਨਾ ਆਵੇ ਨਾਉ। ਚੌਥੀ ਰੁਕਾਵਟ ਪ੍ਰਭਤਾ, ਚੌਧਰੀ ਬਣਨਾ। ਸੁਲਤਾਨ ਹੋਵਾਂ ਮੇਲ ਰਖਸਾਂ, ਤਖਤ ਰਾਖਾਂ ਪਾਉ, ਹੁਕਮ ਹਾਸਲ ਕਰੀ ਬੈਠਾ ਨਾਨਕਾ ਸਭ ਵਾਉ, ਮਤ ਦੇਖ ਭੂਲਾ ਵੀਸਰੇ, ਤੇਰਾ ਚਿੱਤ ਨਾ ਆਵੇ ਨਾਉ। ਕੋਈ ਸਮਾਧੀ ਲੀਨ ਨਹੀਂ ਹੋ ਸਕਿਆ, ਰੱਬ ਦਾ ਨਾਂ ਨਹੀਂ ਜਪ ਸਕਿਆ। ਧਨ ਨੇ ਰੋਕਿਆ ਹੋਵੇਗਾ, ਰੂਪ ਨੇ ਰੋਕਿਆ ਹੋਵੇਗਾ, ਰਿੱਧੀਆਂ ਸਿੱਧੀਆਂ ਨੇ ਰੋਕਿਆ ਹੋਵੇਗਾ, ਜਾਂ ਹੰਕਾਰ ਪ੍ਰਭਤਾ ਨੇ ਰੋਕਿਆ ਹੋਵੇਗਾ, ਕੁਛ ਨਾ ਕੁਛ ਤੇ ਹੈ। ਰਿੱਧ ਸਿੱਧ ਸਭ ਮੋਹ ਹੈ, ਨਾਮ ਨਾ ਵਸੇ ਮਨ ਆਏ। ਮੈਂ ਉਸ ਮਾਤਾ ਨੂੰ ਕਿਹਾ, ਦਾੜ੍ਹੀ ਚੋਂ ਰਾਖ ਨਿਕਲੇ, ਕੇਸਾਂ ਚੋਂ ਰਾਖ ਨਿਕਲੇ, ਤਸਵੀਰ ਚੋਂ ਨਾ ਰਾਖ ਨਿਕਲੇ, ਇਹ ਤੇ ਜਾਦੂਗਰ ਵੀ ਦਿਖਾਉਂਦੇ ਨੇ। ਕਿਸੇ ਦੀ ਜ਼ਿੰਦਗੀ ਰੋਸ਼ਨ ਹੋ ਜਾਏ, ਮੁਨੱਵਰ ਹੋ ਜਾਏ, ਚਾਨਣ ਚਾਨਣ ਹੋ ਜਾਏ, ਉਹਨੂੰ ਭਗਤ ਕਹਿੰਦੇ ਨੇ, ਸੰਤ ਕਹਿੰਦੇ ਨੇ। ਇਹ ਤੇ ਰਿੱਧੀਆਂ ਤੇ ਸਿੱਧੀਆਂ ਨੇ, ਪਰ ਆਮ ਬੰਦਿਆਂ ਤੇ ਇਸੇ ਦਾ ਹੀ ਪ੍ਰਭਾਵ ਪੈਂਦਾ ਹੈ। ਇਸ ਵਾਸਤੇ ਮੈਂ ਅਰਜ਼ ਕਰਾਂ, ਸੰਤ ਹੀ ਸੰਤ ਨੂੰ ਸਮਝਦਾ ਹੈ, ਦੂਸਰਾ ਨਹੀਂ। ਭਗਤ ਹੀ ਭਗਤ ਨੂੰ ਸਮਝਦਾ ਹੈ। ਇਤਨਾ ਸਾਰਾ ਬਨਾਰਸ ਸੀ, ਇੱਕ ਨੇ ਵੀ ਕਬੀਰ ਨੂੰ ਨਾ ਸਮਝਿਆ, ਸਾਰੇ ਕਹਿਣ ਪਾਗਲ ਹੈ। ਹੁਣ ਕਬੀਰ ਨੂੰ ਕੋਈ ਸਮਝੇ, ਸੰਤ ਹੀ ਸਮਝੇ, ਭਗਤ ਸਮਝੇ। ਕਠਨ ਹੈ ਸੰਤ ਹੋਣਾ, ਕੋਈ ਕਰੋੜਾਂ 'ਚ ਇੱਕ ਹੈ। ਧੰਨ ਗੁਰੂ ਅਰਜਨ ਦੇਵ ਜੀ ਦਾ ਇਹ ਵਾਕ ਮੈਂ ਫਿਰ ਤੁਹਾਡੇ ਸਾਹਮਣੇ ਰੱਖਾਂ। ਖੁਲਾਸਾ ਮੈਂ ਸ਼ਾਮੀਂ ਕਰਾਂਗਾ, ਦੀ ਭੂਮਿਕਾ 'ਚ ਹੀ ਫਸਿਆ ਰਹਿ ਗਿਆ। ਸਾਹਿਬ ਕਹਿੰਦੇ ਨੇ, ਹੇ ਪ੍ਰਭੂ, ਤੇਰੇ ਮਾਰਗ ਤੇ ਮੈਂ ਚੱਲਿਆ ਇਸ ਤਰ੍ਹਾਂ ਜਿਵੇਂ ਕਿਸੇ ਬੱਚੇ ਨੇ ਅੱਜ ਹੀ ਚੱਲਣਾ ਸਿੱਖਿਆ।